ਭਗਤ ਪਿਆਰੇ ਤੇਰੇ ਭੇਟਾ ਪੈਗਾਮ ਦੇਵਾਂ, ਹੋ ਰਹੀ ਜੈ ਜੈਕਾਰ।
So hey guys, welcome back to my YouTube channel. I hope guys I hope guys ਸਾਰੇ ਤੁਸੀਂ ਠੀਕ ਹੋਵੋਗੇ। ਤਾਂ ਸਵਾਗਤ ਹੈ ਆਪਣੇ ਇੱਕ ਨਵੇਂ ਵਲੋਗ ਵਿੱਚ ਗਾਇਜ਼। ਪਹਿਲੀ ਗੱਲ ਸਾਰਿਆਂ ਨੂੰ ਮੇਰੇ ਵੱਲੋਂ ਗਾਇਜ਼ ਜੈ ਮਾਤਾ ਦੀ। ਨਰਾਤੇ ਹੋ ਚੁੱਕੇ ਗਾਇਜ਼ ਸਟਾਰਟ। ਅੱਜ ਹੈ ਗਾਇਜ਼ ਤੀਸਰਾ ਨਰਾਤਾ ਮਾਤਾ ਰਾਣੀ ਦਾ, ਤੇ ਜੋ ਕਿ ਤੁਸੀਂ ਫਸਟ ਮਤਲਬ ਕਿ ਸਟਾਰਟਿੰਗ ਤੋਂ ਤੁਸੀਂ ਦੇਖ ਹੀ ਲਿਆ ਹੋਵੇਗਾ ਗਾਇਜ਼। ਸੋ ਗਾਇਜ਼ ਅਸੀਂ ਨਹਾ ਧੋ ਕੇ ਹੋ ਗਏ ਰੈਡੀ ਤੇ ਹੁਣ ਕਰਾਂਗੇ ਅਸੀਂ ਬ੍ਰੇਕਫਾਸਟ। ਤੇ ਆਪਾਂ ਤਾਂ ਗਾਇਜ਼ ਨਰਾਤੇ ਨਹੀਂ ਰੱਖੇ ਤੇ ਐਂਡ ਤੇ ਸ਼ਾਇਦ ਮੇਰੇ ਖਿਆਲ ਨਾਲ ਮੰਮੀ ਨੇ ਨਹੀਂ ਰੱਖੇ, ਐਂਡ ਤੇ ਰੱਖਣਗੇ ਸ਼ਾਇਦ, ਪਰ ਆਪਣੇ ਮਤਲਬ ਮਾਤਾ ਰਾਣੀ, ਪਰ ਗਾਇਜ਼ ਮਾਤਾ ਰਾਣੀ ਦੀ ਤਾਂ ਜੋਤ ਜਗਦੀ ਵੀ ਆਪਣੀ, ਜੋ ਕਿ ਤੁਸੀਂ ਦੇਖਿਆ ਹੋਵੇਗਾ। ਤੇ ਹੁਣ ਆਪਾਂ ਕਰਾਂਗੇ ਗਾਇਜ਼ ਬ੍ਰੇਕਫਾਸਟ ਤੇ ਆਪਣੇ ਉੱਤਰ ਦੇ ਮੂਲ। ਤੇ ਗਾਇਜ਼ ਇੱਕ ਤੁਹਾਨੂੰ ਮੈਂ ਚੀਜ਼ ਦਿਖਾ, ਇੱਧਰ ਐਵੇਂ ਰੌਣਕ ਲੱਗੀ ਰਹਿੰਦੀ ਗਾਇਜ਼ ਚਿੜੀਆ ਦੀ, ਕਿਉਂਕਿ ਇੱਧਰ ਸਾਡੀ ਬਾਲਿਆ ਛੱਤ ਹੈ ਨਾ, ਤਾਂ ਕਰਕੇ ਇਹ ਚਿੜੀਆ ਦਾ ਇੱਧਰ ਘਰ ਹੈਗਾ ਸਾਡੇ ਨਾਲ, ਸਾਡੇ ਨਾਲ ਸਾਡੀਆਂ ਚਿੜੀਆਂ ਵੀ ਰਹਿੰਦੀਆਂ ਨੇ। ਹੈ ਗਾਇਜ਼, ਜੇ ਚਿੜੀਆ ਚੁੜੀਆਂ ਨਾਲ ਮਿਲਣਾ ਹੋਵੇ ਨਾ ਆ ਜਾਏ, ਜੇ ਕੋਈ ਨਹੀਂ ਮਿਲਾਵਾਂਗੇ ਤੁਹਾਨੂੰ ਸਵੇਰੇ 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 ਐਵੇਂ ਗਾਇਜ਼ ਰੌਣਕ ਲੱਗੀ ਰਹਿੰਦੀ ਹੈ। ਤੇ ਆ ਵੇਖੋ, ਆ ਵੇਖੋ, ਇੱਧਰ ਵੇਖੋ,
ਦਹੀਂ ਬਣੀ ਨਹੀਂ ਅੱਜ।
ਨਹੀਂ ਨਹੀਂ ਯਾਰ, ਇਹ ਪੂਰੇ ਪੂਰਾ ਮਾਹੌਲ ਬਣ ਜਾਂਦਾ ਨੇਚਰ ਦਾ। ਕਿੱਥੇ ਤੱਕ ਪਹੁੰਚ ਗਏ ਵੇਖੋ। ਆ ਦੋ ਜਣੇ ਪੂਰਾ ਖੇਡਦੇ ਰਹਿੰਦੇ ਨੇ ਸਵੇਰੇ ਸਵੇਰੇ। ਇੱਕ ਹੋਰ ਆ ਗਿਆ, ਤੇਰੀ ਕਮੀ ਸੀ, ਆਇਆ ਆਇਆ
ਉਹ ਸ਼ਾਂਤ ਦਹੀਂ ਨਹੀਂ ਬਣੀ।
ਇੱਧਰ ਵੇਖੋ, ਇਹ ਤੇਰੀ ਮੈਨੂੰ ਨਾ ਮੈਨੂੰ ਇੰਨੀ ਲੜਦੀਆਂ ਨੇ, ਉਹ ਲੜ ਪਿਆ ਲੜ ਪਿਆ। ਗਾਇਸ ਚਿੜੀਆਂ ਨਾਲ ਸਵੇਰੇ ਸਵੇਰੇ ਲੜਦੀਆਂ ਵੀ ਰਹਿੰਦੀਆਂ ਨੇ ਤੇ ਖੇਡਦੀਆਂ ਵੀ ਰਹਿੰਦੀਆਂ ਨੇ, ਤੇ ਇਹਨਾਂ ਦਾ ਐਵੇਂ ਚੱਲਦਾ ਰਹੇਗਾ। ਤਾਂ ਚਲੋ ਹੁਣ ਆਪਾਂ ਕਰਨਾ ਗਾਇਸ ਬ੍ਰੇਕਫਾਸਟ। ਤੇ ਚਲੋ ਪਤਾ ਨਹੀਂ ਇੱਕ ਤਾਂ ਮੇਰੇ ਉੱਤੇ ਆ ਕੇ ਡਿੱਗੂ ਸੀ ਉਹਨੇ ਉੱਡਦੀ ਉੱਡਦੀ ਲੜਦੀ ਲੜਦੀ। ਚਲੋ ਦੇਖਦੇ ਹਾਂ ਅੱਜ ਬ੍ਰੇਕਫਾਸਟ ਵਿੱਚ ਕੀ ਹੈ। ਗਾਇਸ ਸਵੇਰੇ ਸਵੇਰੇ ਬਹਿ ਕੇ ਨਾ ਅਸੀਂ ਇਹੀ ਕੁਛ ਵੇਖਦੇ ਰਹਿੰਦੇ ਹਾਂ, ਕਾਫੀ ਮਤਲਬ ਕਿ ਨਾ ਵਧੀਆ ਲੱਗਦਾ, ਨੇਚਰ ਦਾ ਮਾਹੌਲ ਆ ਜਾਂਦਾ। ਤੇ ਉਹ ਵੇਖੋ ਹੁਣ ਫਿਰ ਲੜਦੇ ਫਿਰਦੇ ਨੇ, ਉਧਰ ਵੇਖੋ ਫਿਰ ਲੜਦੀ ਆ ਪਿਆ ਉਹਨਾਂ, ਪਤਾ ਨਹੀਂ ਕਿੱਧਰ ਚਲੀ ਗਈ, ਉਹ ਆ ਗਿਆ। ਗਾਇਸ ਵੇਖੋ ਗਾਇਸ ਹੁਣ ਨਾ ਮੈਂ ਥੋੜਾ ਜਿਹਾ ਮਤਲਬ ਕਿ ਫੋਨ 'ਚ ਥੋੜੀ ਸ਼ਾਰਟਸ ਦੇਖਦਾ ਪਿਆ ਸੀ ਤੇ ਤੁਹਾਨੂੰ ਮੈਂ ਇੱਕ ਸ਼ਾਰਟ ਦਿਖਾਣਾ, ਕਮੈਂਟ ਜ਼ਰੂਰ ਦੱਸਿਓ ਗਾਇਸ ਇਹ ਕਿਹੜੀ ਫਿਲਮ ਦੀ ਸ਼ਾਰਟਸ ਹੈ, ਮਤਲਬ ਕਿ ਕਿਹੜੀ ਫਿਲਮ ਦਾ ਇੱਕ ਸੀਨ ਆਉਂਦਾ ਹੈ, ਪੰਜਾਬੀ ਫਿਲਮ ਹੈ, ਤੁਹਾਨੂੰ ਦਿਖਾਣਾ।
ਜਗਜੀਤ ਸਿੰਘ ਆ ਰਿਹਾ ਜੀ। ਤਰਸੇਮ ਸਿੰਘ ਜ਼ਿੰਦਾਬਾਦ ਜੀ।
ਬਲਕਾਰ ਸ਼ਰਮਾ। ਉਹ ਵੀ ਹੈਗਾ ਜੀ। ਉਹ ਬੰਦੇ ਬਣ ਜਾਓ ਬੰਦੇ, ਅੱਜ ਆਪਾਂ ਪੜਾਂਗੇ।
ਆਬਵੀਅਸਲੀ ਪਤਾ ਜੀ, ਮੇਰੇ ਤਾਂ ਸਮਝ ਭਤੀਜਿਆਂ ਨੂੰ ਵੀ ਪਤਾ ਹੈ। ਸਰ, O two H ਵੀ ਵਾਟਰ ਹੁੰਦਾ ਜੀ, O two H।
ਤੈਨੂੰ ਕਿਹਨੇ ਕਿਹਾ? ਪਾਣੀ ਦੋ ਮੋਲੀਕਿਊਲਸ ਹਾਈਡਰੋਜਨ ਤੇ
ਦੇਖੋ ਸਰ, ਪੈਗ 'ਚ ਚਾਹੇ ਪਾਣੀ ਵੱਧ ਹੋਵੇ, ਚਾਹੇ ਦਾਰੂ ਵੱਧ ਹੋਵੇ, ਹਲਕਾ ਹੋਵੇ, ਮੋਟਾ ਹੋਵੇ, ਰਹੂ ਤਾਂ ਪੈਗ ਹੀ ਨਾ ਜੀ। ਕਿਉਂ ਬਈ?
ਆਬਵੀਅਸਲੀ।
ਹਨਾ? ਹੁਣ ਜੇ ਆਕਸੀਜਨ ਥੋੜੀ ਜਿਹੀ ਵੱਧ ਜੂਗੀ, ਪਾਣੀ ਨੂੰ ਕੀ ਇਤਰਾਜ਼ ਹੈ ਜੀ ਪਾਣੀ 'ਚ?
ਬਾਹਰ।
ਇਹ ਤੁਹਾਡਾ ਆਖਰੀ ਫੈਸਲਾ ਹੈ ਜੀ।
ਆਊਟ।
ਤਾਂ ਕਿਵੇਂ ਲੱਗਿਆ ਗਾਇਸ ਸ਼ਾਰਟ, ਕਮੈਂਟ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਦੱਸਿਓ ਗਾਇਸ ਇਹ ਕਿਹੜੀ ਫਿਲਮ ਦਾ ਮਤਲਬ ਕਿ ਸ- ਛੋਟਾ ਸੀਨ ਸੀ। ਤਾਂ ਚਲੋ, ਤੇ ਆਪਾਂ ਹੁਣ ਗਾਇਸ ਬ੍ਰੇਕਫਾਸਟ ਕਰ ਲਿਆ ਸੀ ਤੇ ਹੁਣ ਆਪਾਂ ਕਰਾਂਗੇ ਥੋੜਾ ਮੋਟਾ ਆਪਣੇ ਕਾਲਜ ਦਾ ਕੰਮ ਕਰਾਂਗੇ ਤੇ ਫਿਰ ਕੱਲ ਨੂੰ ਜਾਣਾ ਆਪਾਂ ਗਾਇਸ ਕਾਲਜ, ਕਿਉਂਕਿ ਫੰਕਸ਼ਨ ਤੋਂ ਬਾਅਦ ਆਪਾਂ ਕਾਲਜ ਵੀ ਨਹੀਂ ਗਏ ਕਾਫੀ, ਮਤਲਬ ਵਿੱਚ ਛੁੱਟੀਆਂ ਵੀ ਆ ਗਈਆਂ ਸੀ, ਵਿੱਚ ਆਪਾਂ ਪ੍ਰੈਕਟੀਕਲ ਵੀ ਤਿਆਰ ਕਰਨ ਲੱਗ ਗਏ, ਤਾਂ ਕਰਕੇ ਮੈਂ ਕਿਹਾ ਚੱਲ ਇੱਕ ਵਾਰੀ ਚੱਲਾਂਗੇ। ਚਲੋ ਹੁਣ ਕੱਲ ਸਵੇਰੇ ਸਕੂਲ ਜਾਵਾਂਗੇ ਤੇ ਕਾਲਜ ਜਾਵਾਂਗੇ ਕੱਲ ਸਵੇਰੇ। ਤੇ ਹੁਣ ਕਰਨੇ ਥੋੜਾ ਮੋਟਾ ਆਪਣਾ ਕੰਮ। सो गाइस, अब हम बना रहे हैं चाय। यस, तो गाइस ਹੁਣ ਆਪਣੀ ਬਣਦੀ ਵੀ ਚਾਹ। ਤਾਂ ਗਾਇਸ ਹੁਣ ਆਪਾਂ ਬਣਾਉਂਦੇ ਵੀ ਚਾਹ, ਤਾਂ ਪੀਨੇ ਚਾਹ, ਤਾਂ ਕਰਨੇ ਇੰਜੋਏ, ਤੇ ਮਿਲਨੇ ਥੋੜੀ ਦੇਰ ਬਾਅਦ। ਤੇ ਇੱਧਰ ਅੰਸ਼ ਲੱਗਿਆ ਖਲਾ ਉਹਦੇ ਤਿਆਰੀ ਵਿੱਚ, ਪਤਾ ਨਹੀਂ ਕਿਹੜੇ ਪੇਪਰ ਦੀ, ਫੋਨ ਦੇ ਪੇਪਰ, ਮਤਲਬ ਜਿਹੜਾ ਆਉਂਦੇ ਨੇ ਪੈਟਰਨ ਜੇ ਪ੍ਰੀਵੀਅਸ ਪ੍ਰੀਵੀਅਸ ਈਅਰ ਪੇਪਰ ਆਉਂਦੇ ਨੇ, ਉਹ ਮਤਲਬ ਕਿ ਵੇਖਦਾ ਪਿਆ। ਹੈਲੋ ਤਾਂ ਬੋਲਦੇ ਆਪਣੀ ਆਡੀਅੰਸ ਨੂੰ।
Hello guys.
ਇੰਨੀ ਆਵਾਜ਼ ਤਕੜੀ ਚ, ਇੰਨੀ ਡਰਾਉਣੀ ਆਵਾਜ਼ ਚ ਸੁੱਤਾ ਜਾਗ ਜਾਏਗਾ ਯਾਰ।
ਜਗਾਣਾ ਹੀ ਪੈ ਗਿਆ।
ਹੁਣ ਤੂੰ ਜਗਾਣਾ ਹੈ। ਸੋ ਗਾਇਸ ਆਪਾਂ ਦੀ ਚਾਹ ਤੇ ਕਨਸੈਂਟਰੇਟ ਕਰਨੇ ਆ ਕਿਉਂਕਿ ਚਾਹ ਉੱਭਰ ਨਾ ਜਾਵੇ। ਤੇ ਇੱਧਰ ਬਣਦੀ ਪਈ ਆਪਣੀ ਚਾਹ, ਜਿਹਨੂੰ ਕਹਿੰਦੇ ਨੇ ਇੰਗਲਿਸ਼ ਵਿੱਚ ਟੀ। ਮੰਮੀ, ਤੁਸੀਂ ਅੱਜ ਕੁਝ ਕਿਹਾ ਨਹੀਂ ਆਪਣੀ ਆਡੀਅੰਸ ਨੂੰ, ਹੈ ਮੰਮੀ?
ਜੈ ਮਾਤਾ ਦੀ।
ਬਸ ਇੰਨੀ ਕੁ ਆਵਾਜ਼ ਵਿੱਚ, ਮਾਤਾ ਦੇ ਵਕਤ ਇੰਨੀ ਆਵਾਜ਼ ਹੀ ਬੋਲਦੇ ਨੇ ਬਸ।
ਹੋਰ ਹੋਰ ਕਿਵੇਂ ਬੋਲੀਏ?
ਜੈ ਮਾਤਾ ਦੀ, ਐਵੇਂ ਕਹੀ ਤਾਂ ਜੈ ਮਾਤਾ ਦੀ।
ਜੈ ਮਾਤਾ ਦੀ।
ਮੰਮੀ ਚਾਹ ਪੀਏਗੀ ਫਿਰ ਆਏਗੀ ਚੁਸਤੀ ਸੁਸਤੀ ਹੀ ਲੱਗਦਾ ਹਲੇ।
ਕੰਮ ਤੂੰ ਕੰਮ ਆਪਾਂ ਦੋਨਾਂ ਕਰ ਲਿਆ।
ਉਬਾਲਾ ਆਉਣ ਦੀ ਤਿਆਰੀ ਵਿੱਚ।
ਕੈਰੀ ਔਨ ਜੱਟਾ ਫੋਰ ਤੁਸੀਂ ਅੱਜ ਕੋਟ ਲਾਈ ਦੇ ਮੈਨੂੰ ਵਿਖਾਈ।
ਸੋ ਆ ਗਿਆ ਜੀ। ਚਲੋ ਆਪਣੀ ਪੌਣੀ ਵਿੱਚ ਪੁੰਨੇ ਨੂੰ ਚਾਹ ਨੂੰ।
ਆਏ ਹੁਣ।
ਇਹ ਚਾय तो ਪੁੰਦੀ ਹਮਨੇ ਚਾय ਚਾय ਪਾਉਂ ਦਿੱਤੀ ਆਪਾਂ ਗਾਇਸ। ਤਾਂ ਚਲੋ ਪੀਨੇ ਆ, let's go. ਤੋ ਚਲੋ ਜੀ ਚਾय ਪਕੜਾਨੇ ਆ, ਉਹ ਚੱਲਨੇ ਆ, ਚਾਹ ਪੀਨੇ ਆ। ਤਾਂ ਪੀਨੇ ਆ ਚਾਹ, ਕਰਨਾ ਇੰਜੋਏ ਤੇ ਨਾਲ ਕਰਨਾ ਆਪਣਾ ਆਪਦਾ ਕੰਮ। ਚਲੋ ਮਿਲਨੇ ਥੋੜੀ ਦੇਰ ਬਾਅਦ, ਬਣੇ ਰਹੋ ਗਾਇਸ ਵਲੋਗ ਵਿੱਚ। ਗਾਇਸ ਤੁਸੀਂ ਵੀ ਸੋਚਦੇ ਹੋਗੇ ਮੈਂ ਸਾਰੀ ਦਿਹਾੜੀ ਘਰੇ ਹੀ ਵਲੋਗ ਕਿਉਂ ਬਣਾਉਣਾ, ਮੈਂ ਕਦੇ ਬਾਹਰ ਕਿਉਂ ਨਹੀਂ ਜਾਂਦਾ। ਇਹ ਵੀ ਤੁਹਾਡੀ ਹੁਣ ਸ਼ੰਕਾ ਦੂਰ ਕਰਨੇ ਆ। ਆਪਾਂ ਜ਼ਿਆਦਾਤਰ ਵਲੋਗ ਘਰੇ ਤਾਂ ਬਣਾਉਂਦੇ ਆ ਕਿਉਂਕਿ ਜ਼ਿਆਦਾ ਮੈਂ ਬਾਹਰ ਜਾਂਦਾ ਨਹੀਂ ਤੇ ਕਿਉਂ ਘਰੇ ਬੈਠੇ ਰਹਿੰਦਾ ਤੇ ਘਰੇ ਆਦਾ ਸਕੂਲ ਦਾ ਵੀ ਮਤਲਬ ਕਿ ਕਾਲਜ ਦੇ ਕੰਮ ਕਰਦੇ ਰਹਿੰਦੇ, ਇਸ ਕਰਕੇ ਜ਼ਿਆਦਾ ਬਾਹਰ ਨਹੀਂ ਜਾਂਦੇ। ਤੇ ਬਾਹਰ ਕੀ ਕੰਮ ਕੀ ਹੈ, ਨਾਲੇ ਜ਼ਿਆਦਾ ਮੈਨੂੰ ਪਤਾ ਵੀ ਨਹੀਂ ਬਾਹਰ ਦਾ, ਜੋ ਮੈਨੂੰ ਪਤਾ ਹੁੰਦਾ ਉਹ ਮੈਂ ਤੁਹਾਨੂੰ ਦਿਖਾ ਦਿੰਦਾ ਹੁੰਦਾ ਗਾਈਸ। ਤੇ ਜਦੋਂ ਜਾਣਾ ਹੁੰਦਾ, ਥੋੜ੍ਹਾ ਮੋਟਾ ਕੰਮ ਹੁੰਦਾ, ਉਹ ਵੀ ਆਪਾਂ ਜਾ ਕੇ ਚਲੇ ਜਾਂਦੇ ਹਾਂ। ਇਸ ਕਰਕੇ ਆਪਾਂ ਨਾ ਜ਼ਿਆਦਾਤਰ ਘਰੇ ਇੱਕ ਤਰ੍ਹਾਂ ਦਾ ਮਤਲਬ ਕਿ ਘਰੇ ਜ਼ਿਆਦਾ ਟਾਈਮ ਇਨਵੈਸਟ ਕਰਨੇ ਆ, ਘਰੇ ਸਪੈਂਡ ਕਰਨੇ ਆ ਟਾਈਮ ਜ਼ਿਆਦਾ, ਤੇ ਘਰ ਦਾ ਮਤਲਬ ਕਿ ਕੰਮ ਕੁਮ ਕਰਦੇ ਰਹਿੰਦੇ ਆ। ਤੇ ਹੁਣ ਗਾਈਜ਼ ਆਪਾਂ ਕਰਦੇ ਪਏ ਆ ਲੰਚ ਦਾ ਪ੍ਰੋਗਰਾਮ, ਤੇ ਲੰਚ ਵਾਸਤੇ ਅੱਜ ਬਣਦੀ ਪਈ ਹੈ ਆਲੂ ਵਾਲੀ ਰੋਟੀ।
ਅੰਮੀ ਕੀ ਬਣਾਉਂ ਮੈਂ? ਮੰਮੀ ਏ
ਹਾਂਜੀ, ਤੇ ਇਸ ਕਰਕੇ ਪਹਿਲਾਂ ਆਪਾਂ ਕਰਾਂਗੇ ਆਲੂ। ਆਲੂ ਉਬਾਲ ਦਿੱਤੇ ਗਏ ਨੇ ਤੇ ਹੁਣ ਆਪਾਂ ਕਰਾਂਗੇ ਆਲੂਆਂ ਨੂੰ ਛਿੱਲਾਂਗੇ, ਆਲੂਆਂ ਨੂੰ ਮਤਲਬ ਕਿ ਛਿੱਲਾਂਗੇ।
ਕਿਹੜੇ ਉਹ ਸਮਾਨ ਲੈ ਦੇ।
ਤੇ ਆਪਣੇ ਮੰਮੀ ਜੀ ਆਪਣੇ ਨਾਲ ਨੇ, ਤੇ ਕਰਾਂਗੇ ਆਲੂ ਸਾਫ਼।
ਮੰਮੀ ਆ ਗਈ, ਮੰਮੀ ਮੰਮੀ ਨਾਲ ਹੀ ਮੰਮੀ ਬਣਾ ਲਈ
ਆਲੂ ਬਦਲਣ ਉਬਲੇ ਪਏ ਨੇ, ਗਰਮ ਗਰਮ ਨੇ।
ਹੁਣ
ਹੁਣ ਇਹਨੂੰ ਕਰਾਂਗੇ ਸਾਫ਼, ਮਤਲਬ ਕਿ ਇਹਨੇ ਛਿੱਲੜ ਲਾਵਾਂਗੇ। ਤੇ ਇੱਧਰਲੀ ਸਾਈਡ ਆਪਣੇ ਗੰਢੇ ਵੀ ਕੱਟੇ ਪਏ ਨੇ। ਤੇ ਅੱਜ ਖਾਵਾਂਗੇ ਗਾਈਜ਼ ਆਲੂ ਵਾਲੀ ਰੋਟੀ।
ਦਸ ਰੁਪਏ ਦਾ ਅਰਾਰੋਟ, ਦਸ ਰੁਪਏ ਦਾ ਬੇਸਣ,
ਯੈਸ, you are right. ਤੇ ਗਾਈਜ਼ ਜ਼ਿਆਦਾਤਰ ਨਾ ਮਤਲਬ ਕਿ ਬੋਰਿੰਗ ਜੇ ਮਤਲਬ ਕਿ ਸੀਨ ਆ ਗਏ ਨੇ, ਘਰੇ ਵੀ ਮਤਲਬ ਕਿ ਬੋਰ ਜਿਹਾ ਲੱਗਦਾ, ਤਾਂ ਮੈਂ ਇਸ ਕਰਕੇ ਮਾੜੇ ਮੋਟੇ ਵਿੱਚ ਬੋਰਿੰਗ ਬੋਰਿੰਗ ਸੀਨ ਵੀ ਆ ਜਾਂਦੇ ਨੇ।
ਦਸ ਰੁਪਏ ਦਾ ਅਰਾਰੋਟ, ਦਸ ਰੁਪਏ ਦਾ ਮੈਦਾ ਹੋਰ। ਦਸ ਰੁਪਏ ਪੰਜ ਰੁਪਏ ਦਾ ਹੈ ਪੰਜ ਆ ਵਾਧੂ ਹੈ ਪੰਦਰਾਂ ਰੁਪਏ ਦਾ ਕਿ ਪੰਦਰਾਂ ਰੁਪਏ ਦਾ
ਤੇ ਕਿਉਂਕਿ ਨਾ ਮੈਂ ਆਪ ਹੀ ਖੁਦ ਬੋਰਿੰਗ
ਪੰਦਰਾਂ ਪੰਦਰਾਂ
ਪੰਦਰਾਂ ਰੁਪਏ ਦਾ ਬੇਸਣ ਤੇ ਪੰਦਰਾਂ ਰੁਪਏ ਦਾ ਅਰਾਰੋਟ।
ਹੀ ਹੈਗਾ, ਬੋਰਿੰਗ ਜਿਹਾ ਹੈਗਾ, ਥੋੜਾ ਮੋਟਾ ਕਰੋ ਐਡਜਸਟਮੈਂਟ।
ਮੈਦਾ ਨਹੀਂ ਚਾਹੀਦਾ?
ਮੈਦਾ ਹੀ ਹੁੰਦਾ ਜ਼ਿਆਦਾ।
ਤੇ ਚਲੋ ਕਰਨੇ ਆ
ਅਰਾਰੋਟ ਲੈਣਾ ਕਿ ਮੈਦਾ ਲੈਣਾ?
ਮੈਦੇ ਦਿੰਦੇ, ਮੈਦੇ ਦਿੰਦੇ ਨੇ ਉਹ।
ਜ਼ਿਆਦਾ ਦੇਰੀ ਤੋਂ।
ਪਿਓਰ ਪਤਾ ਨਹੀਂ ਹੁੰਦਾ।
ਇੱਧਰ ਮੰਮੀ ਤੇ ਅੰਸ਼ ਦੀ ਡਿਸਕਸ਼ਨ ਚੱਲਦੀ ਪਈ। ਆਲੂ ਨਾਲ ਆਲੂ ਖਾਣਾ ਕੀ ਹੁੰਦਾ ਹੈ? ਚੱਲ ਮੈਂ ਦੱਸ ਦਿੰਦਾ ਗਾਈਜ਼, ਆਲੂ ਖਾਣ ਨਾਲ ਨਾ ਜ਼ਿਆਦਾਤਰ ਬੰਦੇ ਦਾ ਦਿਲ ਜਿਹੜਾ ਹੈਗਾ ਨਾ ਉਹ ਨਰਮ ਰਹਿੰਦਾ ਹੈ, ਜ਼ਿਆਦਾਤਰ ਦਿਲ ਦੀ ਬਿਮਾਰੀ ਨਹੀਂ ਹੁੰਦੀ ਉਹਨੂੰ।
ਮਾਰਨ ਦਾ
ਹਾਂ ਹਾਂਜੀ, ਮੰਮੀ ਨੂੰ ਮਜ਼ਾਕ ਲੱਗਦਾ ਹੈ। ਮੈਂ ਡਾਕਟਰ ਕੋਲ ਲੈ ਕੇ, ਡਾਕਟਰ ਵੀ ਕਹਿੰਦੇ ਨੇ ਆਲੂ ਖਾਣਾ ਜ਼ਰੂਰੀ ਹੈ, ਇਸ ਕਰਕੇ ਆਪਾਂ ਵੀ ਆਲੂ ਖਾਂਦੇ ਹਾਂ। ਲੂਣ ਲਾ ਕੇ ਖਾਵਾਂਗੇ ਫਿਰ ਜ਼ਿਆਦਾ ਸਵਾਦ ਆਉਂਦਾ ਹੈ। ਮੰਮੀ ਸੀਰੀਅਸਲੀ ਆਲੂ ਛਿੱਲਣ 'ਚ ਤੇ ਆਪਾਂ ਸੀਰੀਅਸਲੀ ਖਾਣ 'ਚ, ਸਾਫ ਤਾਂ ਅੱਗੇ ਕਰਨੇ ਆਉਂਦੇ, ਆਲੂ ਨਹੀਂ ਛਿੱਲੇ। तो गाइस आलू छिलते हैं अब। ਸ਼ੋਰ ਤੋਂ ਸ਼ੋਰ ਨੂੰ ਇਗਨੋਰ ਮਾਰਿਓ, ਕਿਉਂਕਿ ਆਪਣੀ ਗਲੀ ਦੇ ਵਿੱਚ ਵਹੀਕਲ ਤਾਂ ਲੰਘਣੇ ਹੀ ਚਾਹੀਦੇ ਨੇ ਨਾ, ਇਸ ਕਰਕੇ। ਮੰਮੀ ਗਰਮ ਹੀ ਬਹੁਤ ਹੈ ਆਲੂ, ਤੱਤੇ ਤੱਤੇ ਆਲੂ ਗਏ ਨੇ। ਇੱਕ ਤਾਂ ਉੱਤੋਂ ਗਰਮੀ ਵੀ ਸਟਾਰਟ ਹੋ ਗਈ ਪੈਣੀ। ਹੱਥ ਦਾ ਸਟਾਈਲ ਕਿਵੇਂ ਤੇਰਾ?
ਇਹ ਹੱਥ ਸੜਦੇ ਨੇ।
ਓਏ ਗਰਮ ਗਰਮ ਆਲੂ ਓਏ, ਸਰਦੀਆਂ ਛਿੱਲਣ ਨੂੰ ਸਹੀ ਹੈ, ਹੱਥ ਵਧੀਆ ਸੇਕ ਜਾਂਦੇ ਨੇ। ਗਰਮੀਆਂ ਨੂੰ ਤਾਂ ਸੇਕਣ ਨੂੰ ਗਰਮ ਗਰਮ ਲੱਗਦੇ ਨੇ ਪੂਰੇ। ਛਿਲਿੰਦੇ ਹੀ ਮੰਮੀ ਚਾਕੂ ਦੇ ਦੇ। ਐਸੇ ਛਿਲਨੇ ਚਾਹੀਏ ਆਲੂ। ਗੋਲ ਗੱਪੇ ਵਾਲੇ ਰੋਜ਼ ਛਿਲਦੇ ਨੇ ਆਲੂ।
ਜ਼ਿਆਦਾ ਪਾ ਪਾਣੀ ਪਾ ਦਿੰਦੇ ਨੇ ਉਹ।
ਪਾਣੀ ਨਹੀਂ ਪਾਉਂਦੇ, ਉਹ ਉਹ ਬਰਫ਼ 'ਚ ਰੱਖ ਦਿੰਦੇ ਨੇ, ਉਹ ਹੱਥ ਨਹੀਂ ਲਾਉਂਦੇ।
ਹਾਂ,
ਗਰਮੀ ਬੜੀ, ਆਲੂ ਵਾਲੀ ਰੋਟੀਆਂ ਖਾਣੀਆਂ ਸੌਖੀਆਂ ਥੋੜ੍ਹਾ ਨੇ।
ਆ ਜ਼ਿਆਦਾ ਭਰਤਾ ਹੋ ਗਿਆ ਵੇਖੋ। ਆਹ ਚਿੱਟੇ ਆਲੂ ਇਹ ਸੇਕਾਂ ਨਹੀਂ ਪੈਂਦੇ ਇਹਨਾਂ ਇਹਨਾਂ ਪਤਾ ਕਿੰਨੇ ਵਧੀਆ ਬਣਨਗੇ ਇਹ।
ਓ ਰੀਅਲੀ?
ਇਹਨਾਂ ਦੇ ਉਹਨਾਂ ਸਨੈਕਸ ਪਤਾ ਕਿੰਨੇ ਵਧੀਆ ਬਣ।
ਚਲੋ ਗਾਇਸ, ਮਿਲਦੇ ਹਾਂ ਥੋੜੀ।
ਦੇਰ ਬਾਅਦ। ਸੋ ਗਾਇਜ਼, ਹੁਣ ਅਸੀਂ ਆਲੂ ਉਲੂ ਛਿੱਲ ਦਿੱਤੇ ਨੇ, ਬਸ ਹੁਣ ਇਹਨਾਂ ਨੂੰ ਮੈਸ਼ ਕਰਨਾ ਤੇ ਮਿਕਸ ਕਰਨਾ ਤੇ ਰੋਟੀਆਂ ਵਿੱਚ ਬਣਾਉਣਾ ਹੈ। ਚਲੋ ਗਾਇਜ਼, ਥੋੜਾ ਮੋਟਾ ਕੰਮ ਰਹਿ ਗਿਆ, ਅੱਧਾ ਕੰਮ ਹੋ ਗਿਆ, ਅੱਧਾ ਰਹਿ ਗਿਆ। ਤੇ ਚਲੋ ਕਰਨੇ ਆ ਸਟਾਰਟ। ਤੇ ਇਹਨੂੰ ਪਹਿਲਾਂ ਮੈਸ਼ ਕਰਨੇ ਆ। ਆ ਜਿਹੜਾ ਸਾਰਾ ਮਟੀਰੀਅਲ ਪਿਆ, ਇਹਨਾਂ ਨੂੰ ਸਾਰਾ ਮੈਸ਼ ਕਰਾਂਗੇ, ਫਿਰ ਮਿਕਸ ਕਰਾਂਗੇ ਇਹਦੇ ਵਿੱਚ, ਤੇ ਫਿਰ ਮੰਮੀ ਜੀ ਆਪੇ ਰੋਟੀਆਂ ਚਲਾ ਲੈਣਗੇ ਤੇ ਫਿਰ ਆਪਾਂ ਖਾਵਾਂਗੇ। ਸੋ ਗਾਇਜ਼, ਇੱਥੇ ਆਪਣੀ ਜਲਦੀ ਵੀ ਮੰਮੀ ਜੀ ਕਰਦੇ ਪਏ ਨੇ, ਸਾਰਿਆਂ ਨੂੰ ਮਿਕਸ ਕਰਦੇ ਪਏ ਨੇ, ਆਲੂ, ਪਿਆਜ਼ ਤੇ ਵਿੱਚ ਹਰੀਆਂ ਮਿਰਚਾਂ ਤੇ ਨਾਲ ਇਹ ਲੂਣ ਵਾਲਾ ਗੱਲਾ। ਇਹਦੇ ਚ ਮਤਲਬ ਲੂਣ ਮਿਰਚ ਆਦੇ ਮੰਮੀ ਜੀ ਆਪੇ ਪਾਣਗੇ, ਕਿਉਂਕਿ ਆਪਾਂ ਨੂੰ ਇੰਨਾ ਨਹੀਂ ਪਤਾ। ਚਲੋ, ਤੇ ਮੰਮੀ ਜੀ ਆਪਾਂ ਮੰਮੀ ਜੀ ਨਾਲ ਆਪਾਂ ਹੈਲਪ ਕਰਾਉਂਦੇ ਪਏ ਨੇ। ਜੋ ਜੋ ਚੀਜ਼ ਲੋੜ ਪੈਂਦੀ ਨਾ, ਉਹ ਚੀਜ਼ ਆਪਾਂ ਚੱਕ ਚੱਕ ਕੇ ਦੇਈ ਜਾਂਦੇ ਆ। ਤਾਂ ਹੁਣ ਤਾਂ ਲੋੜ ਪਈ ਕੋਲੇ ਦੀ। ਲਓ ਜੀ, ਹਾਜ਼ਰ ਹੈ ਕੋਲਾ ਸਾਡੇ ਕੋਲ।
ਮਤਲਬ ਵੀਡੀਓ ਵਿਖਾ ਕੇ ਬਣਾਈਏ।
ਆਪਣੇ ਨਾਲ ਹੀ ਨੇ ਮੰਮੀ ਜੀ। ਵੀਡੀਓ ਤੁਸੀਂ ਆਓਗੇ ਵਿੱਚ, ਵਲੋਗ ਵਿੱਚ ਜ਼ਰੂਰ ਆਓਗੇ।
ਨਹੀਂ ਨਹੀਂ, ਐਵੇਂ ਨਹੀਂ ਪਾਣੀ।
ਓਹੋ, ਆਈ ਮਿਸਟੇਕ। ਐਡਾ ਵੱਡਾ ਕੋਲਾ ਨਹੀਂ ਲੈਣਾ ਸੀ, ਨਿੱਕਾ ਜਿਹਾ ਕੋਲਾ ਲੈਣਾ ਸੀ। ਮੰਮੀ ਜੀ ਹੱਸ ਪਏ। ਇੰਨਾ ਤਾਂ ਚੱਲਦਾ ਰਹਿੰਦਾ ਯਾਰ। ਫੋਟੋ ਆ ਗਈ ਮੰਮੀ। ਚਲੋ ਜੀ, ਚਲੋ ਕਰੋ ਮਿਕਸ, ਮਿਕਸ ਕਰੋ, ਮਿਕਸਿੰਗ ਸਵਾਦ ਅਨੁਸਾਰ। ਸੋ ਗਾਇਜ਼, ਤਵਾ ਰੱਖਣੇ ਆਪਾਂ ਸਿਲੰਡਰ ਗੈਸ ਚੁੱਲ੍ਹੇ ਤੇ, ਤੇ ਰੋਟੀ ਤਿਆਰੀ ਬਸ ਹੁਣ ਹੋਵੇ। This is
ਮਾੜੀ ਦਹੀਂ ਪਈ ਵਿੱਚ ਪਾ ਲੈ ਜੇ, ਚਮਚਾ ਰੱਖ ਦੇ ਮਾੜਾ ਜਿਹਾ, ਅੱਧਾ ਕੁ ਚਮਚਾ।
oh so guys, ਆਪਣੀ ਆਲੂ ਵਾਲੀ ਰੋਟੀ ਬਣ ਚੁੱਕੀ ਹੈ ਤੇ ਮੰਮੀ ਜੀ ਨੇ ਬਣਾਤੀ ਹੈ, ਤੇ ਨਾਲ ਆਪਾਂ ਥੋੜੀ ਮੋਟੀ ਹੈਲਪ ਕਰਾਈ ਸੀ। ਜ਼ਿਆਦਾ ਨਹੀਂ ਹੈਲਪ ਕਰਾਈ, ਥੋੜੀ ਮੋਟੀ ਕਰਾਈ ਸੀ ਨਾ ਮੰਮੀ? ਹੈ ਕੋਈ ਜਵਾਬ ਤਾਂ ਦੋ। ਹੈ
ਕੀ?
ਓਵਰ ਹੋ ਗਿਆ। ਤਾਂ ਗਾਇਜ਼, ਰੋਟੀ ਬਣ ਚੁੱਕੀ ਹੈ ਵੇਖੋ, ਤੇ ਹੁਣ ਕਰਾਂਗੇ ਗਾਇਜ਼ ਆਪਾਂ ਰੋਟੀ ਤੇ ਨਾਲ ਦਹੀਂ। ਤੇ ਤੇ ਗਾਇਜ਼, ਹੁਣ ਕਰਾਂਗੇ ਆਪਾਂ ਲੰਚ। I hope guys ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਗਾਇਜ਼ ਇੱਕ ਨਵੀਂ video. Thanks for watching this video. Like ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ। ਹਾਂਜੀ, ਚਲੋ ਗੁੱਡ ਬਾਏ।